ਕਿ ਇੱਥੇ ਬਹੁਤ ਸੋਹਣੀ ਵਸੋਂ ਸੀ, ਇਹ ਟਰਾਲੀਆਂ ਪਾਣੀ ਵਿੱਚ ਦੱਬੀਆਂ ਹੋਈਆਂ। ਤੇ ਇਹ ਵਿਸ਼ੇਸ਼ ਘਰ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ, ਇੱਕ ਸਾਡੇ ਪਾਠੀ ਸਿੰਘ ਦਾ ਘਰ ਹੈ। ਉਹਨਾਂ ਦੇ ਘਰ ਦੇ ਵਿੱਚ ਜਦੋਂ ਆਪਾਂ ਅੰਦਰ ਵੜੇ ਆ, ਤਬਾਹੀ ਦੇ ਮੰਜ਼ਰ ਦੇਖੇ, ਇੱਥੇ ਉਹਨਾਂ ਦੀਆਂ ਬੱਚੀਆਂ ਦੇਖੀਆਂ। ਤੇ ਮੈਂ ਕੱਲ ਵੀ ਬੇਨਤੀ ਕੀਤੀ ਸੀ, ਉਹ ਬੱਚੀਆਂ ਕਹਿੰਦੀਆਂ ਸਨ ਕਿ ਆਪਾਂ ਮੀਡੀਆ ਦੇ ਅਗਾੜੀ ਨਹੀਂ ਕਿ ਸਾਡੀ ਜੰਮੂ ਕਸ਼ਮੀਰ ਦੀ ਸੰਗਤ, ਮੈਂ ਫਿਰ ਬੇਨਤੀ ਕਰਾਂ, ਹੱਥ ਜੋੜ ਕੇ ਬੇਨਤੀ ਜੇ ਕਿ ਇੱਥੇ ਲੰਗਰ ਦੀ ਲੋੜ ਨਹੀਂ। ਮੈਂ ਇਹਨਾਂ ਨੂੰ ਪੁੱਛਿਆ ਤੇ ਅੱਗੋਂ ਕਹਿ ਰਹੇ ਨੇ ਖਾਲੀ ਪਸ਼ੂਆਂ ਦੇ ਚਾਰੇ ਦੀ ਗੱਲ ਕਰਦੇ ਪਏ ਨੇ, ਜਿਹੜੀ ਸਾਨੂੰ ਜ਼ਰੂਰਤ ਹੈ। ਕਿਉਂ? ਕਿਉਂਕਿ ਮੈਂ ਵੀਰ ਜੀ ਨੂੰ ਕਹੂੰਗਾ ਇਸ ਪਾਸੇ ਕੈਮਰਾ ਮਾਰੇ, ਇਹ ਜਿਹੜੀ ਹਰੀ ਪਸੀ ਫਸਲ, ਜਿਸ ਫਸਲ ਦੇ ਵਿੱਚੋਂ ਕਿਸਾਨ ਵੀਰਾਂ ਨੇ ਆਪਣੇ ਪਸ਼ੂਆਂ ਨੂੰ ਪਾਲਣਾ ਸੀ, ਉਹ ਸਾਰੀ ਬਰਬਾਦ ਹੈ। ਤੇ ਪਸ਼ੂਆਂ ਦੇ ਚਾਰੇ ਦੇ ਲਈ ਇਹ ਵੀਰ ਜੀ ਬੇਨਤੀ ਕਰਦੇ ਪਏ।
ਬਸ ਡੰਗਰਾਂ ਦਾ ਪੱਠਾ ਤੇ ਚੌਖਰ ਚਾਹੀਦੀ ਆ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ। ਤੇ ਹੋ ਸਕੇ ਤੇ ਹੋਰ 2 ਮਹੀਨਿਆਂ ਨੂੰ ਕਿਤੇ ਕਣਕ ਤੇ ਖਾਦ ਜਿਹੜਾ ਅਸੀਂ ਗਾਂਹ ਬਿਜਾਈ ਕਰਨੀ ਆ, ਸਾਡੇ ਕੋਲ ਓਨੇ ਪੈਸੇ ਹੈ ਨਹੀਂ ਵੀ ਜਿਹੜਾ ਅਸੀਂ ਗਾਂਹ ਬੀਜ ਸਕੀਏ।
ਜੀ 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 ਜੀ,
ਇੰਨੀ ਕੁ ਹੈਲਪ ਕਰਿਓ ਤੇ ਮਿਹਰਬਾਨੀ ਹੋਏਗੀ ਤੁਹਾਡੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਮੂ ਕਸ਼ਮੀਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਹ ਜਿਹੜੀ ਸੰਗਤ ਸਾਨੂੰ ਦੇਖ ਰਹੀ ਹੈ, ਮੈਂ ਆਪ ਨਾਲ ਸਾਂਝਾ ਕਰਾਂ ਕਿ ਆਪਾਂ ਘੋਨੇਵਾਲ ਪਿੰਡ ਦੇ ਲਾਗੇ ਪਿੰਡ ਮਾਛੀਵਾਲ, ਜ਼ਿਲ੍ਹਾ ਅੰਮ੍ਰਿਤਸਰ, ਆਪਾਂ ਇਹ ਫੋਗਿੰਗ ਦੀਆਂ ਮਸ਼ੀਨਾਂ ਲੈ ਕੇ ਪੰਥਕ ਅਕਾਲੀ ਲਹਿਰ ਦੇ ਨਾਲ ਮਿਲ ਕੇ ਯੂਨਾਈਟਿਡ ਸਿੱਖ ਤੇ ਜਿਹੜੀ ਸਾਡੇ ਸਿੰਬਲ ਕੈਂਪ ਦੀ ਡਿਵੈਲਪਮੈਂਟ ਸੁਸਾਇਟੀ, ਆਪਾਂ ਮਿਲ ਕੇ ਇਸ ਇਲਾਕੇ 'ਚ ਫੋਗਿੰਗ ਕਰਨ ਲਈ ਆਏ ਸੀ। ਲੇਕਿਨ ਜਦੋਂ ਤੁਰਦਿਆਂ ਤੁਰਦਿਆਂ ਇਸ ਘਰ ਲਾਗੇ ਪਹੁੰਚੇ ਹਾਂ, ਇਸ ਘਰ ਦੇ ਵਿੱਚ ਜਦੋਂ ਆਪਾਂ ਵੇਖਿਆ ਚਾਰੇ ਪਾਸੇ, ਮੈਂ ਵੀਰ ਜੀ ਨੂੰ ਕਹੂੰਗਾ ਇਸ ਪਾਸੇ ਵਿਖਾਏ ਇੱਧਰ ਦੇ ਮੰਜ਼ਰ। ਇਹ ਸਾਹਮਣੇ ਤੁਸੀਂ ਦੇਖਦੇ ਹੋ ਬਿਲਕੁਲ ਲਾਗੇ ਧੁੱਸੀ ਟੁੱਟੀ ਹੋਈ, ਜਿਸ ਨੇ ਮਾਛੀਵਾਲ ਪਿੰਡ ਤੇ ਘੋਨੇਵਾਲ ਪਿੰਡ ਨੂੰ ਦੋਵਾਂ ਨੂੰ ਆਪਸ ਦੇ ਘੇਰੇ ਵਿੱਚ ਲੈ ਲਿਆ। ਇਸ ਪਾਣੀ ਦੀ ਮਾਰ ਨੇ ਸਾਹਮਣੇ ਤੁਸੀਂ ਦੇਖਦੇ ਹੋ ਟਰੈਕਟਰ, ਉਹ ਸ਼ੈੱਡ ਜਿਹੜਾ ਟੁੱਟਾ ਪਿਆ। ਕੱਲ ਤੱਕ ਇੱਥੇ ਬਹੁਤ ਸੋਹਣੀ ਵਸੋਂ ਸੀ, ਇਹ ਟਰਾਲੀਆਂ ਪਾਣੀ ਵਿੱਚ ਦੱਬੀਆਂ ਹੋਈਆਂ। ਤੇ ਇਹ ਵਿਸ਼ੇਸ਼ ਘਰ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ, ਇੱਕ ਸਾਡੇ ਪਾਠੀ ਸਿੰਘ ਦਾ ਘਰ ਹੈ। ਉਹਨਾਂ ਦੇ ਘਰ ਦੇ ਵਿੱਚ ਜਦੋਂ ਆਪਾਂ ਅੰਦਰ ਵੜੇ ਆ, ਤਬਾਹੀ ਦੇ ਮੰਜ਼ਰ ਦੇਖੇ, ਇੱਥੇ ਉਹਨਾਂ ਦੀਆਂ ਬੱਚੀਆਂ ਦੇਖੀਆਂ। ਤੇ ਮੈਂ ਕੱਲ ਵੀ ਬੇਨਤੀ ਕੀਤੀ ਸੀ, ਉਹ ਬੱਚੀਆਂ ਕਹਿੰਦੀਆਂ ਸਨ ਕਿ ਆਪਾਂ ਮੀਡੀਆ ਦੇ ਅਗਾੜੀ ਨਹੀਂ ਆਉਣਾ ਤੇ ਆਪਾਂ ਉਹਨਾਂ ਨੂੰ ਅੱਗੇ ਵੀ ਨਹੀਂ ਲਿਆਵਾਂਗੇ। ਲੇਕਿਨ ਜਦੋਂ ਇੱਥੇ ਪਹੁੰਚੇ ਹਾਂ, ਉਹਨਾਂ ਨੂੰ ਆਪਾਂ ਪੁੱਛਿਆ ਕਿ ਭੈਣੇ ਕਿਸੇ ਚੀਜ਼ ਦੀ ਜ਼ਰੂਰਤ, ਤੇ ਮੈਂ ਹੈਰਾਨ ਹਾਂ ਕਿ ਇਹਨਾਂ ਦੇ ਜਜ਼ਬੇ ਕਿੱਦਾਂ ਦੇ ਨੇ। ਕਹਿੰਦੇ ਨੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਇਹਨਾਂ ਦੇ ਘਰ ਸਭ ਕੁਝ ਰੁੜਿਆ ਪਿਆ ਹੈ। ਇੱਥੇ ਇਹਨਾਂ ਦੇ ਤਾਇਆ ਜੀ ਖੜੋਤੇ ਨੇ, ਉਹਨਾਂ ਨੂੰ ਪੁੱਛਿਆ ਜਿਨ੍ਹਾਂ ਦੇ ਪਸ਼ੂ ਤੱਕ ਮਰ ਚੁੱਕੇ ਨੇ। ਤੇ ਜਿਸ ਜਗ੍ਹਾ ਤੇ ਰਹਿ ਕੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਇੱਥੇ ਸਾਡੇ ਲਈ ਖੜੋਣਾ ਮੁਸ਼ਕਲ ਹੈ, ਲੇਕਿਨ ਫਿਰ ਵੀ ਉਹ ਆਪਣੇ ਘਰਾਂ ਨੂੰ ਤਿਆਰ ਕਰ ਰਹੇ ਨੇ। ਆਪਾਂ ਫੋਗਿੰਗ ਕਰਨੀ ਸੀ ਤੇ ਭੈਣਾਂ ਨੇ ਕਿਹਾ ਨਹੀਂ ਵੀਰੇ, ਹਾਲੇ ਫੋਗਿੰਗ ਦੀ ਲੋੜ ਨਹੀਂ, ਜਦੋਂ ਆਪਾਂ ਸਫਾਈ ਕਰ ਲਵਾਂਗੇ ਫਿਰ ਤੁਸੀਂ ਫੋਗਿੰਗ ਕਰਿਓ। ਫਿਰ ਵੀ ਆਪਾਂ ਬਾਹਰਲੇ ਏਰੀਏ ਵਿੱਚ, ਕਿਉਂਕਿ ਆਪਾਂ ਜੰਮੂ ਕਸ਼ਮੀਰ ਤੋਂ ਆਏ ਹਾਂ, ਥੋੜ੍ਹੀ ਬਹੁਤੀ ਸੇਵਾ ਕਰਕੇ ਜਾਵਾਂਗੇ। ਸੋ ਜੰਮੂ ਕਸ਼ਮੀਰ ਦੀ ਸੰਗਤ ਨੂੰ ਜਿਹੜਾ ਮੈਂ ਸੁਨੇਹਾ ਦੇਣਾ ਚਾਹੁੰਦਾ, 3-4 ਦਿਨ ਤੋਂ ਮੈਂ ਲਗਾਤਾਰ ਆਪ ਸੰਗਤਾਂ ਨੂੰ ਬੇਨਤੀ ਕਰ ਰਿਹਾ, ਇਹ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਇਹ ਆਪਾਂ ਆਪਣੇ ਇੱਕ ਬਾਣੀ ਦੇ ਵੀਰਾਂ ਨੂੰ ਵੀ ਭੇਜਾਂਗੇ, ਹੋਂਦ ਚੈਨਲ ਤੇ ਵੀ ਭੇਜਾਂਗੇ ਤੇ ਆਪਸੀ ਸਾਂਝ ਜਿਸ ਨੇ ਸਾਡਾ ਬੜਾ ਸਾਥ ਦਿੱਤਾ ਉਹਨੂੰ ਵੀ ਭੇਜਾਂਗੇ, ਤਾਂ ਕਿ ਸਾਡੀ ਜੰਮੂ ਕਸ਼ਮੀਰ ਦੀ ਸੰਗਤ, ਮੈਂ ਫਿਰ ਬੇਨਤੀ ਕਰਾਂ, ਹੱਥ ਜੋੜ ਕੇ ਬੇਨਤੀ ਜੇ ਕਿ ਇੱਥੇ ਲੰਗਰ ਦੀ ਲੋੜ ਨਹੀਂ। ਮੈਂ ਇਹਨਾਂ ਨੂੰ ਪੁੱਛਿਆ ਤੇ ਅੱਗੋਂ ਕਹਿ ਰਹੇ ਨੇ ਖਾਲੀ ਪਸ਼ੂਆਂ ਦੇ ਚਾਰੇ ਦੀ ਗੱਲ ਕਰਦੇ ਪਏ ਨੇ, ਜਿਹੜੀ ਸਾਨੂੰ ਜ਼ਰੂਰਤ ਹੈ। ਕਿਉਂ? ਕਿਉਂਕਿ ਮੈਂ ਵੀਰ ਜੀ ਨੂੰ ਕਹੂੰਗਾ ਇਸ ਪਾਸੇ ਕੈਮਰਾ ਮਾਰੇ, ਇਹ ਜਿਹੜੀ ਹਰੀ ਪਸੀ ਫਸਲ, ਜਿਸ ਫਸਲ ਦੇ ਵਿੱਚੋਂ ਕਿਸਾਨ ਵੀਰਾਂ ਨੇ ਆਪਣੇ ਪਸ਼ੂਆਂ ਨੂੰ ਪਾਲਣਾ ਸੀ, ਉਹ ਸਾਰੀ ਬਰਬਾਦ ਹੈ ਤੇ ਪਸ਼ੂਆਂ ਦੇ ਚਾਰੇ ਦੇ ਲਈ ਇਹ ਵੀਰ ਜੀ ਬੇਨਤੀ ਕਰਦੇ ਪਏ ਨੇ। ਹੋਰ ਵੀ ਜਿਹੜੇ ਵੀਰ ਕਿਤੇ ਉਹਨਾਂ ਦੀ ਮਾਲੀ ਸਹਾਇਤਾ ਕਰਨਾ ਚਾਹਣ, ਆਪਾਂ ਵੀ ਆਪਣੇ ਵੱਲੋਂ ਜੋ ਕੁਝ ਹੋ ਸਕਦਾ ਸੀ ਇੱਥੇ ਉਹਨਾਂ ਦੀ ਥੋੜ੍ਹੀ ਬਹੁਤੀ ਮਦਦ ਕਰਕੇ ਗਏ, ਨੰਬਰ ਆਪ ਨੂੰ ਦੇ ਦੇਵਾਂਗੇ। ਲੇਕਿਨ ਹੱਥ ਜੋੜ ਕੇ ਬੇਨਤੀ ਆਪਾਂ ਕਰ ਰਹੇ ਹਾਂ ਭਾਈ, ਲੰਗਰ ਦੀਆਂ ਰਸਤਾਂ ਨਾ ਇਕੱਠੀਆਂ ਕਰੋ, ਕਿਉਂਕਿ ਜਿਸ ਜਗ੍ਹਾ ਤੋਂ ਵੀ ਆਪਾਂ ਤੁਰ ਕੇ ਆ ਰਹੇ ਹਾਂ, ਸਾਨੂੰ ਆਪ ਲੰਗਰ ਪੁੱਛ ਰਹੇ ਨੇ। ਇਸ ਪਰਿਵਾਰ ਦੇ ਵਿੱਚੋਂ ਵੀਰ ਜੀ ਨਾਲ ਘਰ ਸਾਫ਼ ਕਰ ਰਹੇ, ਸਾਨੂੰ ਕਹਿ ਰਹੇ ਨੇ ਭਾਈ ਸਾਹਿਬ ਤੁਹਾਨੂੰ ਪ੍ਰਸ਼ਾਦਾ ਪਾਣੀ ਛਕਾਈਏ, ਚਾਹ ਛਕੋਗੇ। ਇਹ ਹੈ ਭਾਈ ਗੁਰੂਆਂ ਦੀ ਧਰਤੀ, ਮੇਰੇ ਸਤਿਗੁਰੂ ਗੁਰੂ ਨਾਨਕ ਦਾ ਵਸਾਇਆ ਹੋਇਆ ਪੰਜਾਬ, ਜਿਸ ਪੰਜਾਬ ਤੇ ਸਾਨੂੰ ਮਾਣ ਹੈ। ਮੈਂ ਵੀਰ ਜੀ ਨੂੰ ਕਹੂੰਗਾ ਬਜ਼ੁਰਗਾਂ ਦੇ ਕੋਲ ਆ ਕੇ ਸੁਨੇਹਾ ਲੈਣ, ਉਹਦੇ ਬਾਅਦ ਆਪਾਂ ਸਮਾਪਤੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਬੇਨਤੀ ਆ ਵੀ ਚਾਰ ਤੇ ਤੂੜੀ ਬਸ, ਡੰਗਰਾਂ ਦਾ ਪੱਠਾ ਤੇ ਚੌਖਰ ਚਾਹੀਦੀ ਆ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ।
ਜੀ ਜੀ
ਤੇ ਹੋ ਸਕੇ ਤੇ ਹੋਰ 2 ਮਹੀਨਿਆਂ ਨੂੰ ਕਿਤੇ ਕਣਕ ਤੇ ਖਾਦ ਜਿਹੜਾ ਅਸੀਂ ਗਾਂਹ ਬਿਜਾਈ ਕਰਨੀ ਆ, ਸਾਡੇ ਕੋਲ ਓਨੇ ਪੈਸੇ ਹੈ ਨਹੀਂ ਕਿ ਜਿਹੜਾ ਅਸੀਂ ਗਾਂਹ ਬੀਜ ਸਕੀਏ।
ਜੀ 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 ਜੀ
ਤੇ ਇੰਨੀ ਕੁ ਹੈਲਪ ਕਰਿਓ ਤੇ ਮਿਹਰਬਾਨੀ ਹੋਏਗੀ ਤੁਹਾਡੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।